ਮਾਂ ਕੋਈ ਚੀਜ਼ ਬਣਾਉਂਦੀ ਆ ਨਾ ਥੋੜ੍ਹੀ ਜਿਹੀ, ਕਈ ਵਾਰੀ ਐਸਾ ਸਮਾਂ ਵੀ ਆਉਂਦਾ ਸੀ ਭੈਣੋ, ਪਤਾ ਹੈ, ਕਈ ਵਾਰੀ ਖੀਰ ਬਣਨੀ, ਗਜਰੇਲਾ ਬਣਨਾ ਤੇ ਮਾਂ ਨੇ ਆਪਣੇ ਜੋਗਾ ਥੋੜ੍ਹਾ ਜਿਹਾ ਪਿੱਛੇ ਬਚਿਆ ਤੇ ਪੁੱਤ ਨੇ ਕਹਿਣਾ, "ਮਾਂ, ਹੋਰ ਹੈਗਾ?" ਮਾਂ ਨੇ ਕਹਿਣਾ, "ਹੈਗਾ ਵਾ।" ਆਪਣਾ ਵੀ ਉਹਨੂੰ ਖਵਾ ਦੇਣਾ। ਉਹ ਜਿੱਦਣ ਮਾਂ ਦੀ ਵਾਰੀ ਆਈ ਤੇ ਅੰਦਰ ਵੜ ਵੜ ਕੇ ਖਾਓ ਤੁਸੀਂ ਟੱਬਰ, ਬਾਪੂ ਦੀ ਵਾਰੀ ਆਈ ਤੇ ਤੁਸੀਂ ਅੰਦਰ ਵੜ ਵੜ ਕੇ ਖਾਓ ਤੇ ਗੁਰਦੁਆਰੇ ਲਿਆ ਕੇ ਰੁਮਾਲੇ ਮਹਿੰਗੇ ਤੋਂ ਮਹਿੰਗਾ ਚੜ੍ਹਾਓ। ਬਾਪੂ ਕਹਿੰਦਾ, "ਜਾ ਲੈ ਜਾ ਭਾਈ, ਜੇ ਮਾਂ ਬਾਪ ਦਾ ਨਹੀਂ ਬਣਿਆ ਤੇ ਤੂੰ ਮੇਰਾ ਵੀ ਨਹੀਂ ਬਣਨਾ। ਜੇ ਤੇਰੇ ਹੁੰਦਿਆਂ ਤੇਰੇ ਮਾਂ ਬਾਪ ਰੁਲਦੇ ਪਏ ਨੇ, ਤੂੰ ਹਿੰਦੂ ਐ ਤੇ ਤੂੰ ਜਾ ਕੇ ਮੰਦਰ ਦੇ ਵਿੱਚ ਚੁੰਨੀਆਂ ਚੜ੍ਹਾਉਂਦਾ ਫਿਰੇ, ਜੇ ਤੂੰ ਸਿੱਖ ਐ ਤੇ ਧਾਰਮਿਕ ਅਸਥਾਨਾਂ ਤੇ ਰੁਮਾਲੇ ਲੈ ਕੇ ਆਉਂਦਾ ਫਿਰੇ, ਜੇ ਤੂੰ ਮੁਸਲਮਾਨ ਐ ਤੇ ਜਾ ਕੇ ਚਾਦਰਾਂ ਚੜ੍ਹਾਉਂਦਾ ਫਿਰੇ। ਪਾਤਸ਼ਾਹ ਕਹਿੰਦੇ, ਜਾ ਪਹਿਲਾਂ ਆਪਣਾ ਘਰ ਸਾਂਭ, ਮਾਂ ਨੂੰ ਪੁੱਛ ਪਹਿਲਾਂ, ਬਾਪੂ ਨੂੰ ਪੁੱਛ ਪਹਿਲਾਂ, ਦਾਦੇ ਦਾਦੀ ਨੂੰ ਪੁੱਛ ਪਹਿਲਾਂ। ਤੇ ਅੱਜ ਮਾਰਿਓ ਧਿਆਨ, ਬਹੁਤ ਸਾਡੇ ਧਾਰਮਿਕ ਅਸਥਾਨ ਦੁਨੀਆ ਵਿੱਚ ਬਹੁਤ ਐਸੇ ਬਿਰਧ ਆਸ਼ਰਮ ਨੇ ਜਿਨ੍ਹਾਂ ਵਿੱਚ ਉਹ ਬਜ਼ੁਰਗ ਬੈਠੇ ਨੇ ਜਿਨ੍ਹਾਂ ਦੇ ਬੱਚੇ ਵੀ ਹੈਗੇ ਨੇ, ਨੂੰਹਾਂ ਪੁੱਤ ਵੀ ਹੈਗੇ ਨੇ।